ਬੈਠੇ ਆ?
ਆਹੋ, ਬੈਠਾ ਸੀ। ਕਰ ਲਿਆ ਕੰਮ ਧੰਦਾ?
ਕੰਮ ਤੇ ਸਾਰਾ ਹੋ ਹੀ ਗਿਆ ਵਾ।
ਹਾਂ।
ਤੇ ਮੈਂ ਆਈ ਸੀ ਤੁਹਾਡੇ ਵੱਲ ਇੱਕ ਕੰਮ।
ਦੱਸੋ।
ਕੰਮ ਇਹ ਆ ਵੀ ਮੈਂ ਰਦਾ ਸ਼ਹਿਰੋਂ ਨਾ ਹੋ ਕੇ ਆਈ ਅੱਜ। ਕੀ ਕਰਨਾ, ਉਹੀ ਕੰਮ ਧੰਦਾ ਹੀ, ਹੋਰ ਰਸੋਈ 'ਚ ਮੈਂ ਕਿਹੜਾ ਉੱਥੇ ਬੈਠੀ ਸੀ ਵਿਹਲੀ।
ਠੀਕ। ਨਹੀਂ, ਵੇਹਲੀ ਤੇ ਨਹੀਂ ਵੇਖੀ, ਮੈਨੂੰ ਪਤਾ ਆ।
ਆਹੋ।
ਪਰ ਇਹ ਮੈਂ ਦਵਾਈ ਖਾਣੀ, ਮੈਨੂੰ ਫੁਲਕੇ ਦੋ ਦੇ ਦਿੰਦੇ ਹੋ।
ਫੁਲਕੇ ਵੀ ਪਕਾ ਕੇ ਮੈਂ ਰੱਖ ਆਈ ਆ ਤੇ ਮੈਂ ਹੁਣ ਲੱਗੀ ਸੀ ਤਿਆਰ ਹੋਣ, ਮੈਂ ਸ਼ਹਿਰ ਨੂੰ ਜਾਣਾ ਵਾ ਜਰਾ ਕੁ।
ਅੱਛਾ।
ਦੋ ਤਿੰਨ ਦਿਨ ਹੋ ਗਏ ਇਦਾਂ ਹੀ ਜਾਣਾ ਜਾਣਾ ਕਰਨ ਦੇ, ਜਾਇਆ ਨਹੀਂ। ਪਰਸ ਕੀ ਲਿਆਉਣਾ ਵਾ, ਰਹਿਣ ਦੋ, ਹੁਣ ਨੀ ਗਾ ਜਾਇਆ ਜਾਣਾ।
ਕਿਉਂ?
ਫੋਨ ਆ ਗਿਆ ਵਾ ਮਾਸੀ ਦੀ ਕੁੜੀ ਦਾ।
ਮਾਸੀ ਦੀ ਕੁੜੀ ਦਾ?
ਆਹੋ, ਡਈ ਫੋਨ ਕਰਨ, ਆਖਣ ਦੀ ਵੀ ਅਸੀਂ ਆਉਣ ਲੱਗੇ ਆ।
ਹੁਣ ਆਉਣ ਲੱਗੇ ਆ?
ਹੁਣ ਹੀ ਆਉਣ ਲੱਗੇ ਤਾਂ ਹੁਣੇ ਫੋਨ ਕੱਟ ਕੇ ਆਈ ਆ ਉਹਦਾ।
ਤੇ ਚੱਲ ਅਸੀਂ ਛੇਤੀ ਆ ਜਾਂਗੇ ਮਾਸਾ ਜੇ ਗਏ ਸ਼ਹਿਰ ਨੂੰ।
ਅੱਛਾ।
ਤੇ ਉਹ ਰੁਪਿੰਦਰ ਦੀ ਨਾ ਮਾਸੀ ਦੀ ਕੁੜੀ ਦਾ ਫੋਨ ਆ ਗਿਆ ਵਾ।
ਹਾਂ।
ਤੇ ਉਹ ਘਰੇ ਆਉਣ ਲੱਗੇ ਆ।
ਹੁਣ?
ਉਹ ਆਹੋ, ਤੇ ਮੈਂ ਕਿਹਾ ਚੱਲ ਫਿਰ ਸਵੇਰੇ ਚੱਲ ਜਾਂਗੇ।
ਨਹੀਂ ਤੇ ਕੱਲ ਦਾ ਦੱਸਦੇ ਆ ਕਿ ਭਲਕੇ ਆਉਣਾ, ਤੇ ਜਦ ਤੁਸੀਂ ਸਵਖਤੇ ਜਾਂਦੇ ਤਾਂ ਹੁਣ।